ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਭਾਈ ਵੀਰ ਸਿੰਘ ਜੀ ਦੀ ਪਹਿਲੀ ਰੁਬਾਈ ਸ਼ੂਹ ਮਹਿਬੂਬੀ ਨੂੰ ਪੜ੍ਹ ਚੁੱਕੇ ਹਾਂ ਤੇ ਅੱਜ ਅਸੀਂ ਦੂਜੀ, ਹੁਣ ਅਸੀਂ ਦੂਜੀ ਜਿਹੜੀ ਉਹਨਾਂ ਦੀ ਕਵਿਤਾ ਜਿਹਦਾ ਸਿਰਲੇਖ ਹੈ ਇੱਕ ਪ੍ਰਸ਼ਨ, ਉਹਨੂੰ ਪੜ੍ਹਨ ਜਾ ਰਹੇ ਹਾਂ। ਸੋ ਇਸ ਕਵਿਤਾ ਦਾ ਜਿਹੜਾ ਨਿਚੋੜ ਹੈ, ਕੇਂਦਰੀ ਭਾਵ ਹੈ, ਉਹ ਕੀ ਹੈ ਕਿ ਭਾਈ ਵੀਰ ਸਿੰਘ ਜੀ ਨੇ ਇੱਕ ਗੁਲਾਬ ਦੇ ਫੁੱਲ ਦੇ ਬਾਰੇ ਗੱਲ ਕਰਦਿਆਂ ਹੋਇਆਂ ਕਿਹਾ ਕਿ ਗੁਲਾਬ ਦਾ ਫੁੱਲ ਕਿਸ ਤਰ੍ਹਾਂ ਡੋਡੀ ਤੋਂ ਆਪਣਾ, ਇੱਕ ਛੋਟੀ ਜਿਹੀ ਡੋਡੀ ਤੋਂ ਆਪਣਾ ਸਫ਼ਰ ਸ਼ੁਰੂ ਕਰਦਾ ਹੋਇਆ ਕਿਸ ਤਰ੍ਹਾਂ ਹੌਲੀ-ਹੌਲੀ ਖਿੜਦਾ, ਖਿੜਨ ਤੋਂ ਪਿੱਛੋਂ ਮੁਰਝਾ ਜਾਂਦਾ। ਸੋ ਉਸ ਦੀ ਨਾਸ਼ਮਾਨਤਾ ਨੂੰ ਦਾ ਸੰਕੇਤ ਦਿੰਦੇ ਹੋਏ ਫੁੱਲ ਦੇ ਰਾਹੀਂ ਵਿਕਾਸ ਤੇ ਮੁਰਝਾਉਣ ਦੇ ਬਾਰੇ ਗੱਲ ਕਰਦੇ ਹੋਏ ਉਹ ਕਹਿੰਦੇ ਨੇ ਇਸ ਕਵਿਤਾ ਦੇ ਵਿੱਚ ਕਿ ਕਿਵੇਂ ਗੁਲਾਬ ਦਾ ਫੁੱਲ ਇੱਕ ਡੋਡੀ ਤੋਂ ਆਪਣਾ ਸਫ਼ਰ ਸ਼ੁਰੂ ਕਰਦਾ ਤੇ ਕਿਸ ਤਰ੍ਹਾਂ ਹੌਲੀ-ਹੌਲੀ ਆਪਣੀ ਖੁਸ਼ੀ, ਆਪਣੇ ਰੰਗ ਜਿਹੜੇ ਆ ਉਹ, ਆਪਣੀ ਖੁਸ਼ਬੂ ਕਿਵੇਂ ਜਿਹੜੀ ਹੈ ਉਹ ਸਮਾਪਤ ਕਰ ਲੈਂਦਾ। ਆਓ ਆਪਾਂ ਕਵਿਤਾ ਨੂੰ ਪੜ੍ਹਦੇ ਹਾਂ। ਦੂਜੀ ਕਵਿਤਾ ਭਾਈ ਵੀਰ ਸਿੰਘ ਜੀ ਦੀ, ਇੱਕ ਪ੍ਰਸ਼ਨ। ਅੱਜ ਮੈਂ ਡਿੱਠਾ ਇੱਕ ਗੁਲਾਬ, ਆਹੋ ਕਾਕੀ ਇਹ ਸੀ ਗੁਲਾਬ। ਸੋ ਭਾਈ ਸਾਹਿਬ ਇੱਕ ਮੁਟਿਆਰ ਨੂੰ ਸੰਬੋਧਿਤ ਕਰਦੇ ਹੋਏ ਕਹਿੰਦੇ ਨੇ, ਕੀ ਕਹਿੰਦੇ ਨੇ? ਕਾਕੀ ਬੱਚੀ ਨੂੰ ਕਿਹਾ ਗਿਆ, ਮੁਟਿਆਰ ਨੂੰ ਕਿਹਾ ਗਿਆ। ਅੱਜ ਮੈਂ ਡਿੱਠਾ, ਡਿੱਠਾ ਮਤਲਬ ਦੇਖਿਆ, ਇੱਕ ਗੁਲਾਬ, ਗੁਲਾਬ ਦੇਖਿਆ। ਆਹੋ ਕਾਕੀ ਇਹ ਸੀ ਗੁਲਾਬ, ਕਿ ਮੈਂ ਗੁਲਾਬ ਜਿਹੜਾ ਸੀ ਉਹ ਕਾਕੀ, ਉਹ ਛੋਟੀ ਬੱਚੀ ਨੂੰ ਕਹਿ ਰਿਹਾ ਕਿ ਆਹੋ ਕਾਕੀ ਇਹ ਗੁਲਾਬ ਸੀ। ਮੈਂ ਡਿੱਠਾ ਸੀ ਕਦੇ ਅੱਗੇ, ਅੱਗੇ ਵੀ ਮੈਂ ਕਦੇ ਗੁਲਾਬ ਦਾ ਫੁੱਲ ਜਿਹੜਾ ਸੀ ਉਹ ਦੇਖਿਆ ਸੀ। ਪਹਿਲਾਂ ਦੀ ਗੱਲ ਕਰ ਰਹੇ ਆ। ਜਦੋਂ ਸੀ ਇਹ ਨਿੱਕੀ ਨਿੱਕੀ ਡੋਡੀ, ਜਦੋਂ ਜਦੋਂ ਇਹ ਨਿੱਕੀ ਜਿਹੀ ਡੋਡੀ ਦੇ ਰੂਪ ਦੇ ਵਿੱਚ ਉੱਭਰਿਆ ਸੀ। ਬੰਦ ਬੰਦ ਆਪੇ ਵਿੱਚ ਬੰਦ, ਆਪਣੇ ਆਪੇ ਦੇ ਵਿੱਚ ਉਹ ਗੁਲਾਬ ਦੀ ਡੋਡੀ ਜਿਹੜੀ ਬੰਦ ਸੀ। ਮੈਂ ਡਿੱਠਾ ਸੀ ਇਹੋ ਹੀ ਗੁਲਾਬ, ਮੈਂ ਇਹੀ ਗੁਲਾਬ ਜਿਹੜਾ ਸੀ ਉਹ ਦੇਖਿਆ ਸੀ। ਨੀ ਬੀਬਾ, ਤਦੋਂ ਖੁੱਲ੍ਹ ਰਹੀਆਂ ਸਨ ਡੋਡੀ ਦੇ ਬੁਰਕੇ ਦੀਆਂ ਚੀਥਾਂ, ਤੇ ਤੱਕ ਰਹੀ ਸੀ ਅੰਦਰ ਬੈਠੀ ਲੁਕ ਲੁਕ ਚੀਥਾਂ ਵਿੱਚੋਂ। ਕੀ ਕਹਿੰਦਾ? ਕਹਿੰਦਾ, ਨੀ ਬੀਬਾ, ਮੈਂ ਉਦੋਂ ਇਹ ਗੁਲਾਬ ਦੇਖਿਆ ਸੀ, ਤਦੋਂ ਖੁੱਲ੍ਹ ਰਹੀਆਂ ਸਨ ਡੋਡੀ ਦੇ ਬੁਰਕੇ ਦੀਆਂ ਚੀਥਾਂ। ਬੁਰਕਾ, ਬੁਰਕਾ ਜਿਹੜਾ ਮੁਸਲਮਾਨ ਇਸਤਰੀਆਂ ਪਰਦੇ ਦੇ ਲਈ ਸਿਰ ਤੋਂ ਲੈ ਕੇ ਪੈਰਾਂ ਤੱਕ ਪਹਿਨਦੀਆਂ ਨੇ। ਕਹਿੰਦਾ ਕਿ ਮੈਂ ਉਦੋਂ ਦੇਖਿਆ ਸੀ ਜਦੋਂ ਉਹਨੇ ਆਪਣੇ ਆਪੇ ਨੂੰ ਪੂਰਾ ਲਪੇਟਿਆ ਹੋਇਆ ਸੀ। ਚੀਥਾਂ ਜਿਹੜੀਆਂ ਨੇ ਉਹ ਬਿਰਲਾਂ, ਕਿ ਕਹਿ ਰਿਹਾ ਕਿ ਉਦੋਂ ਪਰਦੇ ਦੇ ਵਿੱਚ ਸੀ ਤੇ ਬਿਰਲਾਂ ਜਿਹੜੀਆਂ ਸੀ ਉਹ ਖੁੱਲ੍ਹੀਆਂ ਸੀ, ਚੀਥਾਂ ਬਿਰਲਾਂ ਜਿਹੜੀਆਂ ਸੀ ਉਹ ਖੁੱਲ੍ਹੀਆਂ ਸੀ। ਤੇ ਤੱਕ ਰਹੀ ਸੀ ਅੰਦਰ ਬੈਠੀ ਲੁਕ ਲੁਕ ਚੀਥਾਂ ਵਿੱਚੋਂ। ਤੇ ਉਸ ਗੁਲਾਬ ਦੀ ਜਿਹੜੀ ਸੁੰਦਰਤਾ ਵਾ, ਉਹ ਕੀ ਕਰ ਰਹੀ ਸੀ? ਉਹ ਲੁਕ ਲੁਕ ਕੇ ਅੰਦਰ ਚੀਥਾਂ ਦੇ ਵਿੱਚੋਂ ਬਾਹਰ ਜਿਹੜੀ ਹੈ ਉਹ ਝਾਕ ਰਹੀ ਸੀ। ਫਿਰ ਮੈਂ ਡਿੱਠਾ ਸੀ ਇਹ ਗੁਲਾਬ ਨੀ ਮੁਟਿਆਰੇ। ਕੀ ਕਹਿੰਦਾ ਕਿ ਫਿਰ ਮੈਂ ਦੇਖਿਆ ਸੀ ਇਹ ਗੁਲਾਬ, ਮੁਟਿਆਰ ਨੂੰ ਕਹਿ ਰਹੇ ਆ, ਨੀ ਮੁਟਿਆਰੇ। ਘੁੰਡ ਹਟ ਗਿਆ ਸੀ ਪਰੇ, ਅੰਦਰ ਬੈਠੀ ਰਹੀ ਸੀ ਮੁਸਕਰਾ। ਕਿ ਫਿਰ ਮੈਂ ਕਦੋਂ ਦੇਖਿਆ ਸੀਗਾ? ਜਦੋਂ ਜਦੋਂ ਘੁੰਡ ਹਟ ਗਿਆ ਸੀ ਪਰੇ, ਉਹਦੇ ਉੱਪਰਲਾ ਜਿਹੜਾ ਘੁੰਡ ਹੈ, ਪਰਦਾ ਸੀ, ਉਹ ਹਟ ਗਿਆ ਸੀ ਤੇ ਅੰਦਰ ਬੈਠੀ ਰਹੀ ਸੀ ਮੁਸਕਰਾ। ਉਹਦੀ ਸੁੰਦਰਤਾ ਜਿਹੜੀ ਹੈ ਉਹ ਅੰਦਰ ਬੈਠੀ ਕੀ ਕਰ ਰਹੀ ਸੀ? ਮੁਸਕਰਾ ਰਹੀ ਸੀ। ਭੌਰੇ ਰਹੇ ਸਨ ਤੱਕ ਮੁਸਕਰਾਹਟਾਂ ਦੂਰੋਂ ਦੂਰ ਦੂਰੋਂ ਦੂਰੋਂ ਘੁੰਮਦੇ। ਤੇ ਦੂਰੋਂ ਦੂਰੋਂ ਘੁੰਮਦੇ ਹੋਏ ਭੌਰੇ ਜਿਹੜੇ ਸੀ ਉਹਦੀਆਂ ਮੁਸਕਰਾਹਟਾਂ ਦੇ ਆਲੇ ਦੁਆਲੇ ਜਿਹੜਾ ਹੈਗਾ ਸੀ ਉਹ ਘੁੰਮ ਰਹੇ ਸੀ।
ਫਿਰ ਮੈਂ ਡਿੱਠਾ ਸੀ ਇਹੋ ਹੀ ਗੁਲਾਬ ਨੀ ਗੋਰੀਏ। ਫਿਰ ਕਹਿ ਰਿਹਾ ਕਿ ਮੈਂ ਫਿਰ ਇਹੋ ਗੁਲਾਬ ਜਿਹੜਾ ਸੀ ਉਹ ਦੇਖਿਆ ਸੀ ਨੀ ਗੋਰੀਏ, ਖਿੜ ਖਿੜ ਹੱਸ ਰਿਹਾ ਸੀ ਗੁਲਾਬ, ਭੌਰੇ ਸਨ ਆਉਂਦੇ ਉੱਡਦੇ। ਜਦੋਂ ਗੁਲਾਬ ਜਿਹੜਾ ਸੀ ਪੂਰੀ ਤਰ੍ਹਾਂ ਖਿੜ ਚੁੱਕਿਆ ਸੀ, ਖਿੜ ਖਿੜ ਕੇ ਹੱਸ ਰਿਹਾ ਸੀ, ਭੌਰੇ ਜਿਹੜੇ ਸੀਗੇ, ਭੌਰੇ ਨੱਚਦੇ ਟੱਪਦੇ ਉਹਦੇ ਕੋਲ ਜਿਹੜਾ ਹੈਗਾ ਸੀ ਖੁਸ਼ੀ ਦੇ ਵਿੱਚ ਮੰਡਰਾ ਰਹੇ ਸੀ, ਉੱਡ ਰਹੇ ਸੀ। ਪਾਉਂਦੇ ਗੁੰਜਾਰਾਂ ਤੇ ਕਰਦੇ ਨਾਚ, ਗੁੰਜਾਰਾਂ ਪਾਉਂਦੇ ਸੀ ਤੇ ਨਾਚ ਕਰ ਰਹੇ ਸੀਗੇ। ਲੈਂਦੇ ਸੁਗੰਧੀਆਂ ਗਾਉਂਦੇ ਗੀਤ, ਸੁਗੰਧ ਲੈ ਰਹੇ ਸੀ, ਸੁਗੰਧ ਦਾ ਆਨੰਦ ਮਾਣ ਰਹੇ ਸੀ ਤੇ ਖੁਸ਼ੀ ਦੇ ਗੀਤ ਜਿਹੜੇ ਸੀ ਉਹ ਗਾ ਰਹੇ ਸੀ। ਅੱਜ ਮੈਂ ਡਿੱਠਾ ਉਹੀਓ ਗੁਲਾਬ ਨੀ ਸਿਆਣੀਏ। ਕੀ ਕਹਿ ਰਿਹਾ? ਨੀ ਸਿਆਣੀਏ ਕੁੜੀਏ, ਕਿ ਅੱਜ ਮੈਂ ਉਹੀ ਗੁਲਾਬ ਜਿਹੜਾ ਸੀ ਉਹਨੂੰ ਫਿਰ ਦੇਖਿਆ। ਬੁੱਲ੍ਹ ਸੁੱਕ ਸੁੱਕ ਸਿਰ ਨਿਹੁੜਾਏ। ਬੁੱਲ੍ਹ ਜਿਹੜੇ ਸੀਗੇ ਉਹ ਕੀ ਸੀ? ਉਹ ਉਦਾਸ ਹੋ ਗਏ ਸੀ। ਉਹਦੀਆਂ ਪੱਤੀਆਂ, ਉਹਦੇ ਬੁੱਲ੍ਹ ਜਿਹੜੇ ਸੀ ਉਹ ਸੁੱਕ ਗਏ ਸੀ। ਸਿਰ ਨਿਹੜਾਏ, ਤੇ ਉਹਨੇ ਸਿਰ ਨੂੰ ਨਿਹੜਾਏ ਭਾਵ ਸੁੱਟ ਲੈਣਾ। ਸਿਰ ਜਿਹੜਾ ਸੀ ਉਹ ਉਦਾਸੀ ਦੇ ਨਾਲ ਨੀਚੇ ਸੁੱਟਿਆ ਹੋਇਆ ਸੀ। ਦੱਸ ਕਰਮਾਂ ਵਾਲੀਏ, ਕਿ ਹੇ ਕੁੜੀਏ, ਕਰਮਾਂ ਵਾਲੀਏ, ਉਹਨਾਂ ਨੂੰ ਪੁੱਛ ਰਹੇ ਆ ਕਿ ਤੂੰ ਦੱਸ, ਪ੍ਰਸ਼ਨ ਦੇ ਰੂਪ ਵਿੱਚ ਪੁੱਛਦੇ ਹੋਏ ਕਹਿੰਦੇ ਆ ਕਿ ਤੂੰ ਦੱਸ, ਰੂਪ ਰੰਗ ਖੇੜੇ ਦੀਆਂ ਦੌਲਤਾਂ ਰੰਗ ਲਾ ਲਾ ਇਸ ਨੂੰ, ਕਿ ਰੂਪ ਰੰਗ ਦੀਆਂ ਦੌਲਤਾਂ ਉਹਦੀ ਸੁੰਦਰਤਾ ਉਹਦੇ ਖੇੜੇ ਨੂੰ ਮਾਲਾ ਮਾਲ ਕਰਦੀਆਂ ਹੋਈਆਂ ਤੁਰੀਆਂ ਜਾ ਰਹੀਆਂ ਕਿਉਂ ਤੇ ਮਹਿਕਾਂ ਵੀ ਬਿਲਾਏ, ਕਿ ਕਿਉਂ ਇਸ ਤਰ੍ਹਾਂ ਜਿਹੜੀਆਂ ਨੇ ਉਹ ਦੂਰ ਜਾ ਰਹੀਆਂ ਨੇ ਤੇ ਮਹਿਕਾਂ ਵੀ ਬਿਲਾਏ। ਬਿਲਾਏ ਭਾਵ ਖਤਮ ਹੋ ਜਾਣਾ, ਕਿ ਇਹਦੀ ਮਹਿਕ ਵੀ ਕਿਉਂ ਖਤਮ ਹੋ ਗਈ ਹੈ, ਕਿਉਂ ਖਤਮ ਹੁੰਦੀ ਜਾ ਰਹੀ ਹੈ ਇਹਦੀ ਮਹਿਕ ਵੀ। ਸੋ ਇਸ ਦੇ ਵਿੱਚ ਭਾਈ ਸਾਹਿਬ ਜੀ ਨੇ ਸੰਸਾਰ ਦੇ ਵਿੱਚ, ਜੀਵਨ ਦੇ ਵਿੱਚ ਪਹਿਲਾਂ ਸ਼ੁਰੂਆਤ ਹੋਣੀ ਤੇ ਫਿਰ ਉਹਦਾ ਸਮਾਪਤ ਹੋ ਜਾਣਾ, ਉਹਦੇ ਸਮਾਪਤ ਹੋਣ ਦੇ ਬਾਰੇ ਇੱਕ ਉਸ ਰਹੱਸ ਦੇ ਬਾਰੇ ਹੈਰਾਨੀ ਪ੍ਰਗਟ ਕਰਦੇ ਹੋਏ ਕਹਿੰਦੇ ਨੇ ਕਿ ਅਜਿਹਾ ਕਿਉਂ ਹੁੰਦਾ ਹੈ।